से करूंगी ना, तेरे पसंद से थोड़ी करूंगी कि कोई झूठ बोल के आ जाए, कोई कैसे वैसे। रखना तो मैं घर ही में है।
ਕੰਚਨ ਕੁਮਾਰੀ ਉਰਫ ਕਮਲ ਭਾਬੀ, ਇਹ ਸਾਰੀਆਂ ਵੀਡੀਓ ਤਸਵੀਰਾਂ ਉਹਨਾਂ ਦੀਆਂ ਜ਼ਿੰਦਗੀ ਨੂੰ ਲੈ ਕੇ ਹੁਣ ਤੱਕ ਕਿੰਨਾ ਹੀ ਕੁਝ ਸਾਹਮਣੇ ਆਇਆ। ਪਰ ਇਹ ਚਰਚਾ ਪੰਜਾਬ ਦੇ ਵਿੱਚ ਕਿ ਆਖਿਰਕਾਰ ਕਮਲ ਕੌਰ ਨੂੰ, ਭਾਬੀ ਨੂੰ, ਜਿਸਨੇ ਇਹ ਨਾਮ ਰੱਖਿਆ ਹੋਇਆ ਸੀ, ਮਾਰਨਾ ਚਾਹੀਦਾ ਸੀ ਜਾਂ ਫਿਰ ਨਹੀਂ। ਇਸ ਦੇ ਵਿਚਾਲੇ ਹੁਣ ਜਦੋਂ ਇਸ ਕੁੜੀ ਦੀ ਮਾਂ ਕੈਮਰੇ ਦੇ ਸਾਹਮਣੇ ਆਈ ਹੈ ਤਾਂ ਉਹਨਾਂ ਦਾ ਦਰਦ ਵੀ ਅੱਖੋਂ ਦੇਖਿਆ ਨਹੀਂ ਜਾਂਦਾ, ਕਿਉਂਕਿ ਉਹ ਦੱਸਦੇ ਨੇ ਕਿ ਮੈਂ ਬਿਮਾਰ ਹਾਂ ਤੇ ਮੇਰੀ ਬਿਮਾਰੀ ਦੇ ਚਲਦੇ ਹੋਏ ਇੱਕ ਦੋ ਦਿਨ ਕੰਚਨ ਘਰ ਤੋਂ ਬਾਹਰ ਤੱਕ ਨਹੀਂ ਜਾ ਰਹੀ ਸੀ। ਪਰ ਅੰਮ੍ਰਿਤਪਾਲ ਮਹਿਰੋਂ, ਜੋ ਕਿ ਪੈਂਟ ਟੀ-ਸ਼ਰਟ ਦੇ ਵਿੱਚ ਉਹਨਾਂ ਦੇ ਘਰ ਆਂਦਾ ਹੈ, ਬਾਣਾ ਪਾ ਕੇ ਨਹੀਂ ਆਇਆ ਸੀ ਔਰ ਸਿਰ ਦੇ ਉੱਪਰ ਇਸ ਤਰ੍ਹਾਂ ਪਰਨਾ ਬੰਨ੍ਹਿਆ ਹੋਇਆ ਸੀ ਜਿਵੇਂ ਕੋਈ ਦਿਹਾੜੀਦਾਰ ਹੋਵੇ। ਇਹ ਸਾਰੇ ਸ਼ਬਦ ਅਤੇ ਬੋਲ ਕੰਚਨ ਦੀ ਮਾਂ ਦੇ ਨੇ, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਸਾਡੇ ਘਰ ਆ ਕੇ ਗੇੜੇ ਮਾਰਦਾ ਰਿਹਾ ਅੰਮ੍ਰਿਤਪਾਲ ਮਹਿਰੋਂ ਅਤੇ ਮੈਨੂੰ ਵੀ ਕਹਿੰਦਾ ਸੀ ਕਿ ਤੁਸੀਂ ਨਾਲ ਚੱਲੋ, ਤੁਹਾਡਾ ਵੀ ਇਲਾਜ ਇੱਕ ਵਧੀਆ ਡਾਕਟਰ ਦੇ ਕੋਲੋਂ ਚੰਗੇ ਹਸਪਤਾਲ ਦੇ ਵਿੱਚ ਕਰਵਾਵਾਂਗੇ। ਅਤੇ ਉਹਨਾਂ ਦਾ ਮਕਸਦ ਕੀ ਸੀ ਇਸ ਦੇ ਪਿੱਛੇ, ਇਹ ਹੁਣ ਮਾਂ ਸੋਚ ਕੇ ਵੀ ਡਰ ਰਹੀ ਹੈ। ਇਸ ਮਾਂ ਦੇ ਨਾਲ ਅੰਮ੍ਰਿਤਪਾਲ ਮਹਿਰੋਂ ਦੀ ਗੱਲਬਾਤ ਹੁੰਦੀ ਰਹੀ। ਉਹਨਾਂ ਦੇ ਘਰ ਦੇ ਦਰਵਾਜ਼ੇ ਤੇ ਆ ਕੇ ਉਹ ਖੜਾ ਹੋ ਗਿਆ ਅਤੇ ਆ ਕੇ ਪੁੱਛਦਾ ਹੈ ਕਿ ਤੁਸੀਂ ਮੈਨੂੰ ਪਛਾਣਿਆ ਨਹੀਂ? ਤਾਂ ਮਾਂ ਦਾ ਜਵਾਬ ਹੁੰਦਾ ਹੈ ਕਿ ਮੈਂ ਤੈਨੂੰ ਨਹੀਂ ਪਛਾਣਿਆ। ਪੈਂਟ ਟੀ-ਸ਼ਰਟ ਦੇ ਵਿੱਚ ਅੰਮ੍ਰਿਤਪਾਲ ਮਹਿਰੋਂ ਆਇਆ ਸੀ, ਕਾਲੇ ਰੰਗ ਦੀ ਪੈਂਟ ਪਾਈ ਹੋਈ ਸੀ ਅਤੇ ਅਜੀਬ ਜਿਹੇ ਰੰਗ ਦੀ ਟੀ-ਸ਼ਰਟ ਮਾਂ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਪਾਈ ਹੋਈ ਸੀ। ਉਸ ਤੋਂ ਬਾਅਦ ਉਹਨਾਂ ਦੇ ਘਰ ਅੰਦਰ ਬੈਠਦਾ ਹੈ ਉਹ। ਮਾਂ ਦਾ ਇਹ ਕਹਿਣਾ ਹੈ ਕਿ 2-3 ਦਿਨ ਸਾਡੇ ਘਰ ਇਹ ਇਸ ਕਰਕੇ ਆਉਂਦਾ ਰਿਹਾ ਕਿਉਂਕਿ ਉੱਗ ਸੁੱਗ ਲੈ ਰਿਹਾ ਸੀ ਕਿ ਘਰ ਪਰਿਵਾਰ ਦੇ ਹਾਲਾਤ ਕੀ ਨੇ, ਕੋਈ ਉਹਨਾਂ ਦੇ ਪਿੱਛੇ ਖੜਨ ਵਾਲਾ ਜਾਂ ਲੜਨ ਵਾਲਾ ਹੈ ਜਾਂ ਫਿਰ ਨਹੀਂ। ਇਸ ਤੋਂ ਇਲਾਵਾ ਜਦੋਂ ਉਹ 7 ਤਰੀਕ ਨੂੰ ਇੱਥੇ ਆਇਆ, 8 ਤਰੀਕ ਨੂੰ ਇੱਥੇ ਆਇਆ, ਇਹਨਾਂ ਦੇ ਘਰ ਦੇ ਵਿੱਚ ਆ ਕੇ ਗੱਲਬਾਤ ਕੀਤੀ ਅਤੇ ਕੰਚਨ ਜਦੋਂ ਘਰ ਤੋਂ ਬਾਹਰ ਸੀ ਤਾਂ ਮਾਂ ਦੇ ਸਾਹਮਣੇ ਬਹਿ ਕੇ ਉਹਨੇ ਫੋਨ ਕੀਤਾ। ਪਹਿਲਾਂ ਫੋਨ ਨੰਬਰ ਵੀ ਮੰਗਿਆ ਗਿਆ ਸੀ ਅੰਮ੍ਰਿਤਪਾਲ ਮਹਿਰੋਂ ਦੇ ਵੱਲੋਂ ਕੰਚਨ ਦੀ ਮਾਂ ਤੋਂ, ਪਰ ਮਾਂ ਨੇ ਕਿਹਾ ਕਿ ਮੇਰੇ ਕੋਲ ਫੋਨ ਨੰਬਰ ਨਹੀਂ ਹੈ, ਕਿਉਂਕਿ ਕਮਲ ਭਾਬੀ ਨੇ ਪਹਿਲਾਂ ਹੀ ਮਨਾ ਕੀਤਾ ਹੋਇਆ ਸੀ ਕਿ ਮੇਰਾ ਨੰਬਰ ਕਿਸੇ ਨੂੰ ਵੀ ਨਾ ਦਿੱਤਾ ਜਾਵੇ। ਮਹਿਰੋਂ ਨੇ ਕਿਹਾ ਕਿ ਕੋਈ ਗੱਲ ਨਹੀਂ, ਮੇਰੇ ਕੋਲ ਉਸ ਦਾ ਨੰਬਰ ਹੈ। ਮਾਂ ਦੇ ਸਾਹਮਣੇ ਬੈਠ ਕੇ ਮਹਿਰੋਂ ਨੇ ਕਮਲ ਭਾਬੀ ਨੂੰ ਫੋਨ ਕੀਤਾ ਤੇ ਕਿਹਾ ਕਿ ਆਜਾ ਚੱਲੀਏ, ਆਪਾਂ ਪ੍ਰਮੋਸ਼ਨ ਤੇ ਜਾਣਾ। ਇੱਕ ਦਿਨ ਮਨਾ ਕੀਤਾ ਗਿਆ ਕਮਲ ਭਾਬੀ ਦੇ ਵੱਲੋਂ, 7 ਤਰੀਕ ਦਾ ਦਿਨ ਸੀ ਉਹ। 8 ਤਰੀਕ ਨੂੰ ਫੇਰ ਕਰੀਬ 1:30 ਵਜੇ ਅੰਮ੍ਰਿਤਪਾਲ ਮਹਿਰੋਂ ਸਕੂਟੀ ਦੇ ਉੱਪਰ ਸਵਾਰ ਹੋ ਕੇ ਕੰਚਨ ਦੇ ਘਰ ਆਂਦਾ ਹੈ, ਕਮਲ ਭਾਬੀ ਦੇ ਘਰ ਆਂਦਾ ਹੈ ਅਤੇ ਉੱਥੇ ਬੈਠ ਕੇ ਉਹ ਫੇਰ ਆਖਦਾ ਹੈ ਕਿ ਚੱਲ ਆਪਾਂ ਚੱਲੀਏ। ਇੱਕ ਵਾਰੀ ਫਿਰ ਤੋਂ ਕਮਲ ਭਾਬੀ ਦੇ ਵੱਲੋਂ ਮਨਾ ਕੀਤਾ ਜਾਂਦਾ ਹੈ, ਪਰ ਜਦੋਂ ਲਗਾਤਾਰ 2 ਦਿਨ ਤੋਂ ਇਹ ਉਹਨਾਂ ਦੇ ਘਰ ਗੇੜੇ ਮਾਰ ਰਿਹਾ ਸੀ ਤਾਂ 9 ਤਰੀਕ ਨੂੰ ਕਮਲ ਤਿਆਰ ਹੋ ਜਾਂਦੀ ਹੈ, ਕਿਉਂਕਿ ਅੰਮ੍ਰਿਤਪਾਲ ਮਹਿਰੋਂ ਇਹੀ ਆਖ ਰਹੇ ਸੀ ਕਿ ਤੇਰੀ ਗੱਡੀ ਦਾ ਵੀ ਅਸੀਂ ਕੰਮ ਕਰਵਾ ਦੇਵਾਂਗੇ ਅਤੇ ਆਪਾਂ ਸਿਰਫ ਆਉਣ ਜਾਣ ਹੀ ਕਰਨਾ ਹੈ, ਥੋੜ੍ਹਾ ਸਮਾਂ ਲੱਗਣਾ ਹੈ, ਫਿਰ ਕੀ ਹੋ ਗਿਆ ਜੇ ਤੇਰੀ ਮਾਂ ਬਿਮਾਰ ਹੈ, ਆਪਾਂ ਵਾਪਸ ਆ ਹੀ ਜਾਣਾ ਹੈ। ਅਪੋਲੋ ਹਸਪਤਾਲ ਦੇ ਬਾਹਰ 9 ਤਰੀਕ ਨੂੰ ਅੰਮ੍ਰਿਤਪਾਲ ਮਹਿਰੋਂ ਆਪਣੇ ਸਾਥੀਆਂ ਦੇ ਨਾਲ ਖੜਾ ਸੀ। ਕਮਲ ਭਾਬੀ ਨੂੰ ਘਰ ਤੋਂ ਬੁਲਾਇਆ ਗਿਆ ਕਿ ਆਪਣੀ ਗੱਡੀ ਦੇ ਵਿੱਚ ਆਈਂ ਅਤੇ ਫਿਰ ਇਸੇ ਗੱਡੀ ਦੇ ਵਿੱਚ ਬੈਠ ਕੇ ਅੰਮ੍ਰਿਤਪਾਲ ਮਹਿਰੋਂ ਕਿਸ ਤਰ੍ਹਾਂ ਦੇ ਨਾਲ ਲੁਧਿਆਣਾ ਤੋਂ ਬਠਿੰਡਾ ਪਹੁੰਚ ਜਾਂਦਾ ਹੈ। ਸਾਰੀ ਕਹਾਣੀ ਪੁਲਿਸ ਦੇ ਵੱਲੋਂ ਸੁਣਾਈ ਜਾ ਚੁੱਕੀ ਹੈ ਕਿ ਕਿਸ ਤਰ੍ਹਾਂ ਦੇ ਨਾਲ ਦੋ ਤੋਂ ਤਿੰਨ ਗੱਡੀਆਂ ਦੇ ਵਿੱਚ ਵੱਖ-ਵੱਖ ਬੰਦੇ ਸਵਾਰ ਸੀ। ਕਮਲ ਭਾਬੀ ਦੇ ਨਾਲ ਅੰਮ੍ਰਿਤਪਾਲ ਮਹਿਰੋਂ ਸੀ। ਇੱਕ ਗੱਡੀ ਦੇ ਵਿੱਚ ਤਿੰਨ ਮੁੰਡੇ ਅਤੇ ਕਮਲ ਭਾਬੀ ਸੀ। ਉਹ ਦੋ ਮੁੰਡੇ ਜਿਹੜੇ ਕਿ ਪੁਲਿਸ ਦੇ ਵੱਲੋਂ ਹਿਰਾਸਤ ਦੇ ਵਿੱਚ ਲਏ ਜਾ ਚੁੱਕੇ ਨੇ। ਦੋਵੇਂ ਜਾਣੇ ਪਿਛਲੀ ਸੀਟ ਦੇ ਉੱਪਰ ਬੈਠੇ ਸੀ ਅਤੇ ਕਮਲ ਭਾਬੀ ਵੀ ਪਿਛਲੀ ਸੀਟ ਤੇ ਬੈਠੀ ਸੀ। ਅੰਮ੍ਰਿਤਪਾਲ ਮਹਿਰੋਂ ਦੇ ਵੱਲੋਂ ਗਲਾ ਘੁੱਟਿਆ ਜਾਂਦਾ ਹੈ ਕਮਲ ਭਾਬੀ ਦਾ ਅਤੇ ਉਹਨਾਂ ਦੋਵਾਂ ਮੁੰਡਿਆਂ ਦੇ ਵੱਲੋਂ ਕਮਲ ਭਾਬੀ ਨੂੰ ਬਾਹਾਂ ਤੋਂ ਅਤੇ ਲੱਤਾਂ ਤੋਂ ਫੜਿਆ ਜਾਂਦਾ ਹੈ, ਖਿੱਚ ਧੂਹ ਕੀਤੀ ਜਾਂਦੀ ਹੈ। 15 ਮਿੰਟ ਤੱਕ ਉਸ ਦਾ ਸਾਹ ਰੋਕ ਕੇ ਰੱਖਿਆ ਤੇ ਤੜਫਾ ਤੜਫਾ ਕੇ ਉਸ ਨੂੰ ਮਾਰ ਦਿੱਤਾ ਗਿਆ। ਇਹ ਸਾਰੀ ਰਿਪੋਰਟ ਜੋ ਕਿ ਪੁਲਿਸ ਦੇ ਵੱਲੋਂ ਨਸ਼ਰ ਕੀਤੀ ਗਈ ਸੀ, ਇਹੀ ਸਾਰੇ ਸ਼ਬਦ ਕਮਲ ਭਾਬੀ ਦੀ ਮਾਂ ਦੇ ਵੀ ਸੀ ਅਤੇ ਉਹਨਾਂ ਦੇ ਵੱਲੋਂ ਇਸ ਪੂਰੇ ਮਾਮਲੇ ਨੂੰ ਲੈ ਕੇ ਹੁਣ ਕਈ ਖੁਲਾਸੇ ਕੀਤੇ ਗਏ ਨੇ ਕਿ ਕਿੰਜ ਸਾਡੇ ਘਰ ਬਾਰ-ਬਾਰ ਅੰਮ੍ਰਿਤਪਾਲ ਮਹਿਰੋਂ ਆ ਰਿਹਾ ਸੀ ਅਤੇ ਮੈਂ ਉਸ ਨੂੰ ਪਛਾਣ ਤੱਕ ਨਾ ਸਕੀ। ਉਹਨਾਂ ਦਾ ਕਹਿਣਾ ਸੀ ਕਿ ਮੇਰੇ ਨਾਲ ਐਡਾ ਵੱਡਾ ਧੋਖਾ ਕੀਤਾ ਇਸ ਬੰਦੇ ਨੇ, ਮੇਰੀ ਗੋਦ ਦੇ ਵਿੱਚੋਂ ਮੇਰੀ ਬੱਚੀ ਨੂੰ ਖੋਹ ਲਿਆ। ਉਹ ਕਮਲ ਜੋ ਕਿ ਆਪਣੇ ਪਰਿਵਾਰ ਨੂੰ, ਆਪਣੀ ਮਾਂ ਨੂੰ ਇੰਨਾ ਪਿਆਰ ਕਰਦੀ ਸੀ ਕਿ ਘਰ ਤੋਂ ਬਾਹਰ ਤੱਕ ਨਹੀਂ ਜਾਂਦੀ ਸੀ ਕਿ ਮੇਰੀ ਮਾਂ ਬਿਮਾਰ ਆ, ਮੈਂ ਉਹਨਾਂ ਦੀ ਦੇਖਭਾਲ ਕਰਨੀ ਹੈ। ਇਸ ਤੋਂ ਇਲਾਵਾ ਮਾਂ ਦੱਸਦੇ ਨੇ ਕਿ ਜਦੋਂ ਕਮਲ ਦੇ ਪਿਤਾ ਆਖਰੀ ਸਾਹ ਲੈ ਰਹੇ ਸਨ, ਜਿਉਂਦੇ ਸੀ, ਤਾਂ ਕਮਲ ਨੇ ਬਹੁਤ ਜ਼ਿਆਦਾ ਦੁੱਖ ਦੇਖਿਆ। ਕੋਈ ਆਟੋ ਵਾਲਾ ਤੱਕ ਤਿਆਰ ਨਹੀਂ ਹੁੰਦਾ ਸੀ ਉਹਨਾਂ ਦੇ ਬਿਮਾਰ ਪਿਤਾ ਨੂੰ ਹਸਪਤਾਲ ਲਿਜਾਣ ਤੱਕ। ਅਤੇ ਇਸ ਤੋਂ ਬਾਅਦ ਜਦੋਂ ਉਹਨਾਂ ਦੇ ਪਿਤਾ ਦੀ ਜਾਨ ਚਲੀ ਜਾਂਦੀ ਹੈ ਤਾਂ ਸ਼ਮਸ਼ਾਨ ਘਾਟ ਦੇ ਵਿੱਚ ਜਾ ਕੇ ਕਮਲ ਰੋਂਦੀ ਹੁੰਦੀ ਸੀ ਕਿ ਪਾਪਾ ਵਾਪਸ ਆ ਜਾਵੋ। ਇਹੋ ਜਿਹੇ ਹਾਲਾਤਾਂ ਦੇ ਵਿੱਚ ਸੀ ਉਹ ਕੁੜੀ ਅਤੇ ਉਸ ਦਾ ਦਿਲ ਕਿਹੋ ਜਿਹਾ ਸੀ, ਇਹਨਾਂ ਸਾਰੀਆਂ ਗੱਲਾਂ ਤੋਂ ਬਿਆਨ ਕਰਨ ਦੀ ਕੋਸ਼ਿਸ਼ ਮਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਰੋ ਰੋ ਕੇ ਮਾਂ ਦੱਸ ਰਹੀ ਹੈ ਕਿ ਮੇਰੀ ਧੀ ਨੂੰ ਬੇਹੱਦ ਹੀ ਦਰਦਨਾਕ ਤਰੀਕੇ ਦੇ ਨਾਲ ਤੜਫਾ ਤੜਫਾ ਕੇ ਅੰਮ੍ਰਿਤਪਾਲ ਮਹਿਰੋਂ ਦੇ ਵੱਲੋਂ ਅਤੇ ਉਸ ਦੇ ਸਾਥੀਆਂ ਦੇ ਵੱਲੋਂ ਮਾਰਿਆ ਗਿਆ। ਜਦੋਂ ਪਹਿਲੀ ਨਜ਼ਰੇ ਉਹਨਾਂ ਨੇ ਇਸ ਬੰਦੇ ਨੂੰ ਦੇਖਿਆ ਸੀ ਤਾਂ ਉਹਨਾਂ ਨੂੰ ਕੋਈ ਸ਼ੱਕ ਨਹੀਂ ਹੋਇਆ ਸੀ, ਪਰ ਹੁਣ ਇਹੋ ਜਿਹਾ ਕੁਝ ਹੋ ਚੁੱਕਿਆ ਹੈ ਅਤੇ ਉਹਨਾਂ ਦਾ ਕਹਿਣਾ ਹੈ ਕਿ ਸਾਡੀ ਗਰੀਬੀ ਦਾ ਫਾਇਦਾ ਚੁੱਕਿਆ ਗਿਆ, ਹੋਰ ਕਿਸੇ ਦੇ ਨਾਲ ਕਿਉਂ ਨਹੀਂ ਪੰਗਾ ਲਿਆ ਗਿਆ ਇਹਨਾਂ ਦੇ ਵੱਲੋਂ ਜਿਹੜੇ ਕਿ ਇਹਨਾਂ ਦੀ ਪਹੁੰਚ ਤੱਕ ਸੀ। ਉਹਨਾਂ ਬੰਦਿਆਂ ਨੂੰ ਹੱਥ ਕਿਉਂ ਨਹੀਂ ਪਾਇਆ ਗਿਆ ਜਿਹੜੇ ਕਿ ਉੱਚੇ ਨੇ, ਅਮੀਰ ਨੇ, ਸਾਨੂੰ ਹੀ ਕਿਉਂ ਟਾਰਗੇਟ ਕੀਤਾ ਗਿਆ। ਨਾਲ ਹੀ ਇਸ ਮਾਂ ਨੇ ਇਹ ਵੀ ਕਿਹਾ ਕਿ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਇਸ ਪੂਰੇ ਮਾਮਲੇ ਨੂੰ ਲੈ ਕੇ ਕੋਈ ਸਮਝੌਤਾ ਨਹੀਂ ਕਰਾਂਗੇ। ਅਸੀਂ ਮਰ ਜਾਵਾਂਗੇ ਪਰ ਪੈਸੇ ਬਦਲੇ ਕਿਸੇ ਵੀ ਤਰ੍ਹਾਂ ਦਾ ਕੋਈ ਸਮਝੌਤਾ ਕਬੂਲ ਨਹੀਂ ਕੀਤਾ ਜਾਵੇਗਾ। ਉਹਨਾਂ ਦਾ ਕਹਿਣਾ ਹੈ ਕਿ ਇਹਨਾਂ ਬੰਦਿਆਂ ਨੂੰ ਸਖਤ ਸਜ਼ਾ ਹੋਣੀ ਚਾਹੀਦੀ ਹੈ, ਜਿਸ ਦੇ ਲਈ ਉਹ ਹਰ ਮੁਮਕਿਨ ਕੋਸ਼ਿਸ਼ ਕਰਨਗੇ। ਕਮਲ ਭਾਬੀ ਦੇ ਮਾਤਾ ਜੀ ਕੈਮਰੇ ਦੇ ਸਾਹਮਣੇ ਆ ਚੁੱਕੇ ਨੇ। ਉਹਨਾਂ ਦਾ ਕਹਿਣਾ ਹੈ ਕਿ ਮੇਰੀ ਹਾਲਤ ਇੰਨੀ ਖਰਾਬ ਸੀ ਕਿ ਮੇਰੇ ਹੱਥ ਪੈਰ ਕੰਬਦੇ ਸੀ, ਮੇਰੇ ਤੋਂ ਖੜਾ ਨਹੀਂ ਹੋਇਆ ਜਾਂਦਾ ਤੇ ਅੱਜ ਕੈਮਰੇ ਦੇ ਸਾਹਮਣੇ ਉਹ ਕਿਵੇਂ ਅਤੇ ਕਿਸ ਤਰ੍ਹਾਂ ਦੇ ਨਾਲ ਬੋਲ ਰਹੇ ਨੇ, ਇਹ ਉਹੀ ਜਾਣਦੇ ਨੇ। ਉਹਨਾਂ ਦੇ ਘਰ ਦੇ ਹਾਲਾਤ ਇਸ ਸਮੇਂ ਬਦ ਤੋਂ ਬਦਤਰ ਹੋ ਚੁੱਕੇ ਨੇ। ਉਹਨਾਂ ਦੇ ਘਰ ਦੇ ਵਿੱਚ ਮੌਜੂਦ ਬੱਚੇ ਵੀ ਇਹੀ ਪੁੱਛ ਰਹੇ ਨੇ ਕਿ ਕਮਲ ਕਿੱਥੇ ਆ, ਤੇ ਉਸ ਤੋਂ ਬਾਅਦ ਉਹ ਰੋਣਾ ਸ਼ੁਰੂ ਕਰ ਦਿੰਦੇ ਨੇ। ਘਰ ਦੇ ਵਿੱਚ ਰੋਟੀ ਤੱਕ ਨਹੀਂ ਪੱਕੀ। ਜਿਹੋ ਜਿਹੇ ਹਾਲਾਤ ਹੁੰਦੇ ਨੇ ਕਿਸੇ ਵੀ ਇਨਸਾਨ ਦੇ ਘਰ ਤੋਂ ਚਲੇ ਜਾਣ ਤੋਂ ਬਾਅਦ, ਉਹੀ ਸਾਰੇ ਹਾਲਾਤ ਇਸ ਘਰ ਦੇ ਵਿੱਚ ਵੀ ਨੇ। ਇਸ ਸਮੇਂ ਇਸ ਮਾਂ ਦੇ ਵੱਲੋਂ ਹੋਰ ਕੀ ਕੁਝ ਦੱਸਿਆ ਗਿਆ ਹੈ, ਇੱਕ ਨਜ਼ਰ ਮਾਰਦੇ ਹਾਂ। ਕਮਲ ਕੌਰ ਦੀ ਮਾਤਾ ਦੇ ਵੱਲੋਂ ਕਿਹਾ ਕਿ ਮੇਰੇ ਗੇਟ ਤੇ ਖੜਕਾ ਹੁੰਦਾ ਹੈ, ਮੈਂ ਬਾਹਰ ਜਾ ਕੇ ਦੇਖਿਆ ਤੇ ਉੱਥੇ ਅੰਮ੍ਰਿਤਪਾਲ ਮਹਿਰੋਂ ਖੜਾ ਸੀ। ਕਹਿੰਦਾ ਮਾਤਾ, ਤੁਸੀਂ ਮੈਨੂੰ ਪਛਾਣ ਲਿਆ? ਤਾਂ ਮਾਂ ਨੇ ਜਵਾਬ ਦਿੱਤਾ ਕਿ ਨਹੀਂ। ਕਮਲ ਕੌਰ ਦਾ ਨੰਬਰ ਮੰਗਿਆ ਜਾਂਦਾ ਹੈ, ਪਰ ਮਾਂ ਦੇ ਵੱਲੋਂ ਨਹੀਂ ਦਿੱਤਾ ਗਿਆ। ਫਿਰ ਇਹਨੇ ਖੁਦ ਹੀ ਨੰਬਰ ਕੱਢਿਆ ਅਤੇ ਫਿਰ ਪ੍ਰਮੋਸ਼ਨ ਦੇ ਲਈ ਕਮਲ ਨੂੰ ਫੋਨ ਕੀਤਾ ਅਤੇ ਦੱਸਿਆ ਕਿ ਤੁਹਾਨੂੰ ਅਸੀਂ ਲੈਣ ਆਏ ਆਂ। 7:45 ਵਜੇ ਤੱਕ ਇਸਨੇ ਇੰਤਜ਼ਾਰ ਕੀਤਾ, ਪਰ ਜਦੋਂ ਉਹ ਫਿਰ ਵੀ ਨਾ ਆਈ ਤਾਂ ਅਗਲੇ ਦਿਨ 8 ਤਰੀਕ ਨੂੰ 1:30 ਵਜੇ ਇਹ ਫੇਰ ਆਂਦਾ ਹੈ। ਫੋਨ ਕੀਤੇ ਜਾਂਦੇ ਨੇ, ਉਸ ਨੂੰ ਬੁਲਾਇਆ ਜਾਂਦਾ ਹੈ ਕਿ ਆਪਾਂ ਪ੍ਰਮੋਸ਼ਨ ਤੇ ਜਾਣਾ ਹੈ, ਛੇਤੀ ਆ ਜਾ, ਛੇਤੀ ਚਲੋ, ਪਰ ਕਮਲ ਭਾਬੀ 8 ਤਰੀਕ ਨੂੰ ਵੀ ਨਹੀਂ ਆਈ। ਹੁਣ 9 ਤਰੀਕ ਦਾ ਉਹ ਦਿਨ ਆ ਗਿਆ, ਉਹ ਮਨਹੂਸ ਦਿਨ ਆ ਗਿਆ ਇਸ ਪਰਿਵਾਰ ਦੇ ਲਈ, ਜਦੋਂ ਘਰ ਦੇ ਵਿੱਚੋਂ ਹੀ ਕੁੜੀ ਨੂੰ ਉਹ ਲੈ ਗਏ ਤੇ ਉਸ ਤੋਂ ਬਾਅਦ ਉਸ ਨੂੰ ਮਾਰ ਮੁਕਾਇਆ। ਫੋਨ ਚਾਰਜ ਨਹੀਂ ਸੀ ਅਤੇ ਉਸ ਦਿਨ ਅਪੋਲੋ ਹਸਪੀਟਲ ਦੇ ਕੋਲ ਖੜਾ ਅੰਮ੍ਰਿਤਪਾਲ ਇਹੀ ਕਹਿ ਰਿਹਾ ਸੀ ਕਿ ਤੂੰ ਆ ਜਾ। ਮਾਂ ਨੇ ਕਿਹਾ ਕਿ ਤੇਰਾ ਫੋਨ ਚਾਰਜ ਨਹੀਂ, ਆਪਾਂ ਗੱਲ ਕਿਵੇਂ ਕਰਾਂਗੇ? ਤਾਂ ਧੀ ਨੇ ਕਿਹਾ ਕਿ ਅੰਮ੍ਰਿਤਪਾਲ ਮਹਿਰੋਂ ਦਾ ਨੰਬਰ ਤੁਹਾਡੇ ਕੋਲ ਹੈਗਾ, ਤੁਸੀਂ ਉਸ ਤੇ ਮੈਨੂੰ ਫੋਨ ਕਰ ਲਿਓ। ਮਾਂ ਨੇ ਕਿਹਾ ਕਿ ਮੇਰੀ ਰਾਤ 11 ਵਜੇ ਆਪਣੀ ਧੀ ਦੇ ਨਾਲ ਗੱਲਬਾਤ ਹੁੰਦੀ ਹੈ, ਉਸ ਤੋਂ ਬਾਅਦ ਬੰਦ ਹੋ ਗਿਆ ਫੋਨ, ਗੱਲਬਾਤ ਨਹੀਂ ਹੋ ਪਾਈ। ਬਸ ਅਗਲੇ ਦਿਨ ਇਹੀ ਪਤਾ ਲੱਗਦਾ ਹੈ 11 ਤਰੀਕ ਨੂੰ ਜਾ ਕੇ ਕਿ ਤੁਹਾਡੀ ਧੀ ਮਰ ਚੁੱਕੀ ਹੈ, ਉਸ ਨੂੰ ਕਿਸੇ ਦੇ ਵੱਲੋਂ ਮਾਰ ਦਿੱਤਾ ਗਿਆ। ਬਠਿੰਡਾ ਦੇ ਵਿੱਚ ਜਿਹੜੇ ਹਾਲਾਤਾਂ ਦੇ ਵਿੱਚ ਮਾਂ ਨੇ ਆਪਣੀ ਧੀ ਨੂੰ ਦੇਖਿਆ, ਉਹ ਸ਼ਬਦਾਂ ਦੇ ਵਿੱਚ ਬਿਆਨ ਕਰਦੇ ਹੋਏ ਉਹ ਰੋ ਪਏ। ਉਹਨਾਂ ਦਾ ਕਹਿਣਾ ਸੀ ਕਿ ਮੈਨੂੰ 11 ਤਰੀਕ ਨੂੰ ਫੋਨ ਆਇਆ ਕਿ ਕਮਲ ਨੂੰ ਮਾਰ ਦਿੱਤਾ ਗਿਆ, ਐਡਾ ਵੱਡਾ ਵਿਸ਼ਵਾਸਘਾਤ ਕੀਤਾ ਗਿਆ। ਮਾਂ ਦਾ ਕਹਿਣਾ ਹੈ ਕਿ ਉਹ ਪੱਥਰ ਦਿਲ ਇਨਸਾਨ ਸੀ ਜਿਹੜਾ ਮੇਰੇ ਘਰ ਵੀ ਆਇਆ, ਮੇਰੇ ਘਰ ਦੇ ਹਾਲਾਤ ਵੀ ਦੇਖ ਗਿਆ, ਇਹ ਵੀ ਦੇਖ ਗਿਆ ਕਿ ਮੈਂ ਬਿਮਾਰ ਹਾਂ, ਫਿਰ ਵੀ ਉਹਨੇ ਸਾਡੇ ਤੇ ਤਰਸ ਨਹੀਂ ਕੀਤਾ। ਮਾਂ ਦਾ ਕਹਿਣਾ ਹੈ ਕਿ ਉਹ ਮੈਨੂੰ ਵੀ ਆਖ ਰਿਹਾ ਸੀ ਕਿ ਤੁਸੀਂ ਸਾਡੇ ਨਾਲ ਚੱਲੋ, ਚੰਗੇ ਡਾਕਟਰ ਦੇ ਕੋਲ ਤੁਹਾਨੂੰ ਦਿਖਾਵਾਂਗੇ, ਚੰਗਾ ਇਲਾਜ ਕਰਾਵਾਂਗੇ, ਹਸਪਤਾਲ ਦੇ ਵਿੱਚ ਲੈ ਕੇ ਜਾਵਾਂਗੇ, ਪਰ ਮਾਤਾ ਨੇ ਕਿਹਾ ਕਿ ਮੇਰੇ ਤੋਂ ਇੰਨਾ ਲੰਬਾ ਸਫ਼ਰ ਨਹੀਂ ਹੁੰਦਾ, ਜਿਸ ਕਾਰਨ ਅਸੀਂ ਤੁਹਾਡੇ ਨਾਲ ਨਹੀਂ ਜਾ ਸਕਦੇ। ਤਾਂ ਦੋ ਬੰਦਿਆਂ ਨੇ ਖਿੱਚਿਆ ਅਤੇ ਅੰਮ੍ਰਿਤਪਾਲ ਮਹਿਰੋਂ ਨੇ ਉਹਨਾਂ ਦੀ ਧੀ ਨੂੰ ਮਾਰਿਆ। ਮਾਂ ਦੇ ਇਹ ਸ਼ਬਦ ਨੇ। ਮਾਂ ਦਾ ਕਹਿਣਾ ਹੈ ਕਿ ਕਾਸ਼ ਉਹ ਸਾਨੂੰ ਧਮਕੀ ਦੇ ਦਿੰਦਾ, ਕਦੇ ਸਾਨੂੰ ਦੱਸ ਦਿੰਦਾ ਕਿ ਇਹੋ ਜਿਹੀ ਕੋਈ ਗੱਲ ਹੈ। ਮੈਨੂੰ ਕਹਿੰਦਾ ਤਾਂ ਸਹੀ ਦੋ ਤਿੰਨ ਬੰਦੇ ਲਿਆ ਕੇ ਕਿ ਇਹੋ ਜਿਹਾ ਕੁਝ ਹੋਇਆ, ਜਾਂ ਫਿਰ ਮੇਰੇ ਨਾਲ ਹੀ ਗੱਲ ਕਰਦਾ, ਪਰ ਉਸਨੇ ਅਜਿਹਾ ਕਦੇ ਕੁਝ ਨਹੀਂ ਕੀਤਾ। ਉਹਨਾਂ ਦੇ ਕੋਲ ਕੋਈ ਪਹੁੰਚ ਤੱਕ ਨਹੀਂ ਕੀਤੀ ਗਈ ਇਸ ਸਾਰੇ ਮਾਮਲੇ ਨੂੰ ਲੈ ਕੇ ਕਿ ਤੁਹਾਡੀ ਕੁੜੀ ਇਹੋ ਜਿਹੀਆਂ ਵੀਡੀਓ ਬਣਾ ਰਹੀ ਹੈ ਜਿਸ ਤੇ ਸਾਨੂੰ ਇਤਰਾਜ਼ ਹੈ। ਤਾਂ ਮਾਂ ਰੋ ਰੋ ਕੇ ਇਹੀ ਕਹਿ ਰਹੀ ਸੀ ਕਿ ਮੇਰੀ ਗੋਦ ਦੇ ਵਿੱਚੋਂ ਮੇਰਾ ਬੱਚਾ ਖੋਹ ਲਿਆ ਗਿਆ, ਕਿਉਂ ਕੀਤਾ ਸਾਡੇ ਨਾਲ ਐਡਾ ਵੱਡਾ ਧੋਖਾ? ਇਹ ਸਾਰੇ ਸਵਾਲ ਮਾਂ ਦੇ ਅੰਮ੍ਰਿਤਪਾਲ ਮਹਿਰੋਂ ਨੂੰ ਨੇ ਕਿ ਮੇਰੇ ਘਰ ਆਇਆ, ਮੇਰੇ ਸਾਹਮਣੇ ਬੈਠਾ, ਗੱਲਾਂ ਐਡੀਆਂ ਵੱਡੀਆਂ ਵੱਡੀਆਂ ਕਰ ਰਿਹਾ ਸੀ ਕਿ ਸਾਨੂੰ ਬੜੀ ਫਿਕਰ ਹੈ ਤੁਹਾਡੀ, ਮੈਂ ਹਾਲ ਚਾਲ ਪੁੱਛਣ ਆਇਆ ਤੁਹਾਡਾ, ਤੇ ਅੰਤ ਨੂੰ ਅੰਜਾਮ ਇਹ ਦਿੱਤਾ ਕਿ ਉਹਨਾਂ ਦੀ ਧੀ ਨੂੰ ਮਾਰ ਦਿੱਤਾ। ਪੁਲਿਸ ਨੂੰ ਲੈ ਕੇ ਵੀ ਮਾਤਾ ਦਾ ਬਿਆਨ ਸਾਹਮਣੇ ਆਇਆ, ਜਿਨ੍ਹਾਂ ਦਾ ਕਹਿਣਾ ਸੀ ਕਿ ਪੁਲਿਸ ਨੇ ਚੰਗੀ ਸਪੋਰਟ ਕੀਤੀ ਹੈ ਸਾਡੀ ਅਤੇ ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਹੈ ਕਿ ਇਨਸਾਫ ਜ਼ਰੂਰ ਮਿਲੇਗਾ।
ਕੰਚਨ ਉਰਫ ਕਮਲ ਭਾਬੀ ਕਿਹੋ ਜਿਹੀ ਕੁੜੀ ਸੀ, ਇਸ ਨੂੰ ਲੈ ਕੇ ਮਾਂ ਦਾ ਕਹਿਣਾ ਹੈ ਕਿ ਉਹ ਇੱਕ ਸਾਫ਼ ਦਿਲ ਨੇਕ ਕੁੜੀ ਸੀ, ਜੋ ਕਿ ਆਪਣੇ ਪਿਓ ਨੂੰ ਮੇਰੇ ਤੋਂ ਵੀ ਵੱਧ ਪਿਆਰ ਕਰਦੀ ਸੀ, ਪਰਿਵਾਰ ਦੇ ਵਿੱਚ ਹਰੇਕ ਦਾ ਧਿਆਨ ਰੱਖਦੀ ਸੀ। ਮੇਰੀ ਖਾਤਰ ਉਹ ਘਰ ਤੋਂ ਬਾਹਰ ਨਹੀਂ ਜਾ ਰਹੀ ਸੀ ਤੇ ਇਸ ਦੇ ਵਿਚਾਲੇ ਦੁਖੀ ਹੋ ਕੇ ਜਦੋਂ ਘਰ ਦੇ ਹਾਲਾਤ ਵਿਗੜਦੇ ਗਏ ਤਾਂ ਉਹਨੇ ਕਿਸੇ ਤਰ੍ਹਾਂ ਦੇ ਨਾਲ ਕਿਸ਼ਤਾਂ ਤੇ ਗੱਡੀ ਲਈ, ਕਿਵੇਂ ਆਪਣੀ ਜ਼ਿੰਦਗੀ ਨੂੰ ਉਹ ਲੀਹ ਤੇ ਲੈ ਕੇ ਆਈ, ਪਿਓ ਦੀ ਮੌਤ ਤੋਂ ਬਾਅਦ ਘਰ ਚਲਾਇਆ, ਇਹ ਸਭ ਕੁਝ ਉਹੀ ਜਾਣਦੀ ਹੈ। ਤਾਂ ਖੈਰ, ਮਾਂ ਨੇ ਕਿਹਾ ਕਿ ਮੈਂ ਹੁਣ ਕਿਸੇ ਵੀ ਹਾਲ ਦੇ ਵਿੱਚ ਸਮਝੌਤਾ ਨਹੀਂ ਕਰੂੰਗੀ। ਬਾਣੇ ਦੇ ਵਿੱਚ ਉਹ ਨਹੀਂ ਆਇਆ ਸੀ ਮੇਰੇ ਕੋਲ ਅਤੇ ਅਜੀਬ ਰੰਗ ਦੀ ਟੀ-ਸ਼ਰਟ ਸਮੇਤ ਕਾਲੀ ਪੈਂਟ ਪਾ ਕੇ ਸਕੂਟਰੀ ਦੇ ਉੱਪਰ ਆਇਆ ਸੀ। ਉਸ ਦਾ ਸਿਰਫ ਮਕਸਦ ਇਹੀ ਸੀ ਕਿ ਮੇਰੀ ਧੀ ਨੂੰ ਵਰਗਲਾ ਕੇ ਧੋਖੇ ਨਾਲ ਆਪਣੇ ਨਾਲ ਲੈ ਜਾਣਾ ਅਤੇ ਉਸ ਤੋਂ ਬਾਅਦ ਮਾਰ ਦੇਣਾ। ਉਸ ਕੁੜੀ ਦਾ ਆਈਫੋਨ ਅਤੇ ਸੈਮਸੰਗ ਦੋਨੋਂ ਹੀ ਫੋਨ ਲੈ ਗਿਆ। ਇਸ ਸਮੇਂ ਇਹ ਸਾਰਾ ਪਰਿਵਾਰ ਬੇਚੈਨ ਹੈ। ਮਾਂ ਜੋ ਕਿ ਪਹਿਲਾਂ ਹੀ ਬਿਮਾਰ ਸੀ, ਹੋਰ ਬਿਮਾਰ ਹੋ ਚੁੱਕੀ ਹੈ, ਪਰ ਆਪਣੀ ਧੀ ਦੇ ਲਈ ਉਹ ਖੜੀ ਹੈ, ਜਿਨ੍ਹਾਂ ਦਾ ਕਹਿਣਾ ਹੈ ਕਿ ਮੈਂ ਇਨਸਾਫ ਦੇ ਲਈ ਹਰ ਹੱਦ ਤੱਕ ਜਾਵਾਂਗੀ।
क्योंकि जो मेरे को पसंद आएगा वही ਲੱਭੂੰਗੀ।
अच्छा।
तेरी पसंद से थोड़ी ना ब्याह करना।